ਸਤਿ ਸ਼੍ਰੀ ਅਕਾਲ, A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਕਾਂਗਰਸ ਪਾਰਟੀ ਜਿੰਦਾਬਾਦ, ਸ਼੍ਰੀ ਵਿਜੇਂਦਰ ਸਿੰਗਲਾ ਜੀ ਜਿੰਦਾਬਾਦ, ਸ਼੍ਰੀ ਵਿਜੇਂਦਰ ਸਿੰਗਲਾ ਜੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਵਿਜੇਂਦਰ ਸਿੰਗਲਾ ਜਿੱਤੂਗਾ, ਜਿੱਤੂਗਾ ਬਈ।
ਪਾਣੀ ਦੱਬ ਕੇ
ਸੋ ਕੇ ਉੱਠੇ। ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਵਿਜੇਂਦਰ ਸਿੰਗਲਾ ਜਿੰਦਾਬਾਦ, ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਕਾਂਗਰਸ ਪਾਰਟੀ ਜਿੱਤੂਗੀ, ਜਿੱਤੂਗੀ ਬਈ ਜਿੱਤੂਗੀ, ਕਾਂਗਰਸ ਪਾਰਟੀ ਜਿੱਤੂਗੀ, ਜਿੱਤੂਗੀ ਬਈ ਜਿੱਤੂਗੀ, ਕਾਂਗਰਸ ਪਾਰਟੀ ਜਿੱਤੂਗੀ।
ਰਾਜਪੂਤ ਸਭਾ ਦੇ ਪ੍ਰਧਾਨ ਹੀ ਕਰਾ ਲਈ, ਰਾਜਪੂਤ ਸਭਾ ਦੇ ਪ੍ਰਧਾਨ ਹੀ ਕਰਾ ਲਈ, ਲਾਈ ਨਹੀਂ ਸੀਗੀ, ਅੱਜ ਬੁਲਾਈ ਹੈ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਜਾ ਰਹੇ, ਕੀ ਕਹਿਣਾ ਚਾਹੁੰਦੇ ਵਰਕਰ?
ਮੈਂ ਬਸ ਗੁਰੂ ਸਾਹਿਬ ਦੀ ਧਰਤੀ ਦੇ ਉੱਪਰ ਜ਼ਿੰਮੇਵਾਰੀ ਪਾਰਟੀ ਦਿੱਤੀ ਹੈ। ਅੱਜ ਸਾਰੇ ਆਪਣੇ ਸਾਥੀਆਂ ਨਾਲ, ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ, ਮਾਤਾ ਨੈਣਾ ਦੇਵੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਜਾ ਰਹੇ ਹਾਂ, ਤਾਂ ਕਿ ਜੋ ਸੇਵਾ ਪਾਰਟੀ ਨੇ ਮੇਰੇ ਜ਼ਿੰਮੇਵਾਰੀ ਲਾਈ ਹੈ, ਅੱਜ ਉਸ ਸੇਵਾ ਨੂੰ ਚੰਗੇ ਤਰੀਕੇ ਨਾਲ ਨਿਭਾ ਸਕਾਂ, ਇਮਾਨਦਾਰੀ ਤੇ ਸੱਚਾਈ ਨਾਲ ਇਸ ਇਲਾਕੇ ਦੀ ਤਰੱਕੀ ਵਾਸਤੇ ਕੰਮ ਕਰ ਸਕਾਂ, ਇਸ ਇਲਾਕੇ ਦੇ ਨੌਜਵਾਨ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੰਮ ਕਰ ਸਕਾਂ। ਉਸ ਗੱਲ ਦਾ ਆਸ਼ੀਰਵਾਦ ਲੈਣ ਲਈ ਗੁਰੂ ਮਹਾਰਾਜ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਜਾ ਰਹੇ, ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ।
ਸਰ, ਸਮਾਂ ਬੜਾ ਥੋੜਾ ਮਿਲਿਆ ਹੈ, ਕਵਰ ਕਰ ਪਾਉਂਗੇ ਜੀ ਇਸ ਨੂੰ?
ਤੁਹਾਨੂੰ ਲੱਗ ਨਹੀਂ ਰਿਹਾ?
ਹਾਂਜੀ।
ਤੁਸੀਂ ਤੁਹਾਨੂੰ ਲੱਗ ਨਹੀਂ ਰਿਹਾ?
ਵਿਜੇਂਦਰ ਸਿੰਗਲਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ,
ਤੁਹਾਨੂੰ ਲੱਗ ਨਹੀਂ ਰਿਹਾ ਕਿ ਕਿੰਨਾ ਪਿਆਰ ਲੋਕਾਂ ਨੇ ਦਿੱਤਾ ਹੈ?
ਜੀ ਜੀ।
ਤੇ ਇਸ ਕਰਕੇ ਮੈਂ ਜ਼ਰੂਰ ਸਮਝਦਾ ਕਿ ਇਹ ਆਪਣੇ ਲੋਕਾਂ ਦੀ ਚੋਣ ਹੈ, ਆਪਣੇ ਭਰਾਵਾਂ ਦੀ ਚੋਣ ਹੈ, ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਚੋਣ ਹੈ, ਕਿਉਂਕਿ ਮੈਂ ਆਪਣੇ ਵਰਕਰਾਂ ਦਾ ਹਮੇਸ਼ਾ ਪਿੱਠ ਤੇ ਖੜਨ ਵਾਲਾ ਸਾਥੀ ਹਾਂ, ਵਰਕਰਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਲਾ ਸਾਥੀ ਹਾਂ, ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਹਾਂ।
Thank you sir. Sir, ਅੱਜ ਇਕੱਠ ਕੀਤਾ ਗਿਆ ਹੈ, ਵਿਜੇਂਦਰ ਸਿੰਗਲਾ ਸਾਹਿਬ ਜੋ ਅਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਨੇ, ਮਾਤਾ ਨੈਣਾ ਦੇਵੀ ਦੇ ਦਰਬਾਰ ਜਾ ਰਹੇ, ਸਵਾਗਤ ਕਰਨ ਲਈ ਖੜੇ ਹੋ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਹੈ ਆਪਣੀ ਕਾਂਗਰਸ ਪਾਰਟੀ ਹਾਈ ਕਮਾਂਡ ਦਾ, ਤੇ ਜਿਨ੍ਹਾਂ ਨੇ ਸਾਡੇ ਇਲਾਕੇ ਨੂੰ, ਸ਼੍ਰੀ ਅਨੰਦਪੁਰ ਸਾਹਿਬ ਨੂੰ ਐਡਾ ਵਧੀਆ ਲੀਡਰ ਦਿੱਤਾ ਹੈ, ਸ਼੍ਰੀ ਵਿਜੇਂਦਰ ਸਿੰਗਲਾ ਜੀ, ਅ, ਜਿਨ੍ਹਾਂ ਨੇ ਸੰਗਰੂਰ ਦੋ ਵਾਰੀ ਐਮਪੀ ਰਹਿ ਕੇ ਤੇ ਇੱਕ ਵਾਰੀ ਐਮਐਲਏ ਰਹਿ ਕੇ ਬੜਾ ਸੰਗਰੂਰ ਵਾਸੀਆਂ ਵਾਸਤੇ ਕੰਮ ਕਰਿਆ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ।
ਅ, ਸੋ ਵਿਰੋਧੀਆਂ ਦਾ ਇਹ ਵੀ ਕਹਿਣਾ ਹੈ ਕਿ ਬਾਹਰੀ ਉਮੀਦਵਾਰ ਹੈ, ਸੋ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਫਰਕ ਪਏਗਾ? ਦੂਜਾ, ਉਹਨਾਂ ਨੂੰ ਟਾਈਮ ਬੜਾ ਘੱਟ ਮਿਲਿਆ ਹੈ ਜੀ।
ਨਹੀਂ, ਜਿਹੜੀ ਗੱਲ ਹੈਗੀ ਬਾਹਰੀ ਉਮੀਦਵਾਰ ਦੀ, ਇਹ ਤਾਂ ਬਿਲਕੁਲ ਝੂਠ ਗੱਲ ਹੈ, ਅ, ਕਿਉਂਕਿ ਜਦੋਂ ਉਹ ਸਾਡੇ ਇੱਥੇ ਅ, ਆਪਣੇ ਮਿਨਿਸਟਰ ਰਹੇ ਹੈ, ਅ, ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਰੋਡਾਂ ਡਿਵੈਲਪਮੈਂਟ ਦਾ ਕੰਮ ਕਰਵਾਇਆ ਤਾ ਤੇ ਉਹ ਸਾਡੇ ਇਲਾਕੇ ਦੇ ਜਾਣੂਕਾਰ ਹੈ, ਬਹੁਤ ਜਾਣਕਾਰ ਹੈ, ਇਲਾਕੇ ਦੇ ਵਿੱਚ ਵਿਚਰੇ ਵੀ ਆ ਸਾਡੇ ਬਹੁਤ ਜ਼ਿਆਦਾ।
ਅ, ਜੇਕਰ ਗੱਲ ਕਰੀਏ ਸ਼ਹਿਰ ਕੁਰਾਲੀ ਦੀ, ਅੱਜ ਉਹਨਾਂ ਦੇ ਸਵਾਗਤ ਦੇ ਲਈ ਖੜੇ ਹੋ। ਕਾਂਗਰਸ ਪਾਰਟੀ ਤਿੰਨ ਜਗ੍ਹਾ ਜਿਹੜੇ ਸਵਾਗਤ ਕਰ ਰਹੀ ਹੈ, ਇੱਕ ਜਗ੍ਹਾ ਤੁਸੀਂ ਖੜੇ ਹੋ, ਸਿਟੀ ਪ੍ਰਧਾਨ ਹੋ, ਦੂਜੇ ਪਾਸੇ ਟਿੰਕੂ ਜੀ ਖੜੇ ਹੈ ਜੋ ਉਮੀਦਵਾਰ ਸਨ ਇੱਥੋਂ, ਤੇ ਉਹਨਾਂ ਤੇ ਅੱਗੇ ਚਾਵਲਾ ਸਾਹਿਬ ਖੜੇ ਹੈ। ਇੱਕ ਜੁਟਤਾ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਨਜ਼ਰ ਨਹੀਂ ਆਉਂਦੀ, ਦੋ ਫਾੜ ਹੋਏ ਹੋ, ਕੀ ਲੱਗਦਾ ਨੁਕਸਾਨ ਨਹੀਂ ਹੋਵੇਗਾ ਕਾਂਗਰਸ ਪਾਰਟੀ ਦਾ?
ਨਹੀਂ, ਬਿਲ ਨਹੀਂ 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 ਇਹ ਅ, ਦੋ ਫਾੜ ਦੀ ਗੱਲ ਨਹੀਂ ਹੈਗੀ। ਅਸਲ ਮਾ ਇਕੱਠ ਜ਼ਿਆਦਾ ਹੋ ਜਾਣਾ ਤਾਂ ਇੱਕ ਜਗ੍ਹਾ, ਤਾਂ ਕਰਕੇ ਸਾਰੇ ਬੰਦੇ ਆਪਣੇ ਆਪਣੇ ਅ, ਗ- ਅ, ਜਿਹੜੇ ਗਰੁੱਪ ਹੈ ਉਹਨਾਂ ਨਾਲ ਅਲੱਗ-ਅਲੱਗ ਖੜੇ ਆ।
ਅ, ਦਿਨੇਸ਼ ਜੀ, ਅ, ਲੀਡਰ ਦਾ ਇਕੱਠ ਚਾਹੁੰਦੇ ਆ ਵੀ ਇਕੱਠ ਹੋਵੇ, ਤੁਸੀਂ ਇਕੱਠ ਨੂੰ ਤੋੜ ਰਹੇ ਹੋ।
ਨਹੀਂ, ਉਹ ਐ ਨਹੀਂ ਵੀ ਅ, ਉਹਦੇ ਨਾਲ ਐ ਤਾਂ ਜੀ ਵੀ ਇਕੱਠ ਇੱਕ ਜਗ੍ਹਾ ਜ਼ਿਆਦਾ ਨਹੀਂ ਹੋ ਸਕਦਾ, ਤਾਂ ਵੀ ਇੱਥੇ ਜ਼ਿਆਦਾ ਭੀੜ ਜ਼ਿਆਦਾ ਹੋ ਜਾਣੀ ਸੀ ਤੇ ਇੱਕ ਗਰੁੱਪ ਸਾਡਾ ਟ੍ਰੈਫਿਕ ਦੀ ਸਮੱਸਿਆ ਦਾ ਵੀ ਸਾਨੂੰ ਮੇਨ ਪੁਲਿਸ ਨੇ ਹਵਾਲਾ ਦਿੱਤਾ।
ਕੱਲ ਕੱਲ ਪੰਜਾਬ ਬਚਾਓ ਯਾਤਰਾ ਕੀਤੀ ਗਈ ਹੈ ਅਕਾਲੀਆਂ ਵੱਲੋਂ, ਉਹਨਾਂ ਵੱਲੋਂ ਇੱਕ ਜਗ੍ਹਾ ਹੀ ਇਕੱਠ ਰੱਖਿਆ ਗਿਆ, ਵੱਧ ਤੋਂ ਵੱਧ ਇਕੱਠ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ, ਉਹਨਾਂ ਨੂੰ ਲੋੜ ਹੈ ਜੀ ਇਕੱਠ ਦਿਖਾਉਣ ਦੀ, ਸਾਨੂੰ ਪਤਾ, ਕਿਉਂਕਿ ਉਹਨਾਂ ਨਾਲ ਬੰਦੇ ਹੈ ਨਹੀਂ ਜੀ, ਉਹ ਵਿਚਾਰੇ ਆਪਣੇ ਇਕੱਠ ਦਿਖਾਉਂਦੇ ਫਿਰਦੇ ਆ।
ਜੀ
ਸਾਨੂੰ ਪਤਾ ਵੀ ਜਿਹੜਾ ਇਕੱਠ ਹੋਇਆ ਕੱਲ੍ਹ, ਅਸੀਂ ਦੇਖੀ ਉਹਨਾਂ ਦੀ ਵੀਡੀਓ। ਤੇ ਸਾਡੀ ਪਾਰਟੀ ਬਿਲਕੁਲ ਇਕਜੁੱਟ ਹੈ ਤੇ ਅਸੀਂ ਇਕੱਠੇ ਹੋ ਕੇ ਸ੍ਰੀ ਵਿਜੇਂਦਰ ਸਿੰਗਲਾ ਜੀ ਇਕੱਤਰ ਤੇ ਆਪਣੀ ਕਾਂਗਰਸ ਪਾਰਟੀ ਖਾਤਰ ਕੰਮ ਕਰਾਂਗੇ ਤੇ ਅਸੀਂ ਆਪਣੀ ਪਾਰਟੀ ਨੂੰ ਬੜੇ ਹੀ ਮਤਲਬ ਉੱਚ ਸਤਰ ਤੇ ਇੱਥੇ ਤੇ ਜਿਤਾ ਕੇ ਪੰਜਾਬ ਤੇ ਅਸੀਂ ਤਕਰੀਬਨ ਤਕਰੀਬਨ ਅੱਠ ਜਾਂ ਦਸ ਸੀਟਾਂ ਦੇ ਵਿੱਚ ਵੀ ਜਿਤਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਆਪਣੇ ਬੁਲੰਦ ਕਰੂੰਗੇ।
ਸਰ, ਅੱਜ ਵਿਜੇਂਦਰ ਸਿੰਗਲਾ ਸਾਹਿਬ ਦਾ ਇੱਥੇ ਪਹੁੰਚਣ ਤੇ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ, ਕਾਂਗਰਸੀ ਵਰਕਰ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਪਹਿਲਾਂ ਤਾਂ ਤੁਹਾਡੇ ਜ਼ਰੀਏ ਤੁਹਾਡਾ ਧੰਨਵਾਦ ਕਰਦਾ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵੋਟਰ ਸਾਹਿਬਾਨ ਹੈ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਚੇਤੇ ਵੀ ਕਰਾਨਾ। ਇਹ ਬਰਜਿੰਦਰ ਸਿੰਗਲਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਫਾਦਰ ਇਹਨਾਂ ਦੇ ਵੱਡੇ ਸਿੰਗਲਾ ਜੀ ਉਹ ਪੰਜਾਬ 'ਚ ਖਜ਼ਾਨਾ ਮੰਤਰੀ ਵੀ ਰਹੇ ਨੇ। ਸੋ ਇਹਨਾਂ ਨੂੰ ਤਜਰਬਾ ਹੈ, ਪੰਜਾਬ 'ਚ ਸਤਾਰਾਂ ਵਾਲੀ ਸਰਕਾਰ 'ਚ ਬੀ ਐਂਡ ਆਰ ਮੰਤਰੀ ਰਹੇ ਨੇ। ਕਈ ਲੋਕ ਕਹੀ ਜਾਂਦੇ ਆ ਮੈਨੂੰ ਤਜਰਬਾ ਨਹੀਂ, ਇਹਨਾਂ ਨੂੰ ਇਹ ਨਹੀਂ। ਸੋ ਪੰਜਾਬ ਦੇ ਇਹ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਸੋ ਇਹ ਤਾਂ ਮੈਂ ਦੱਸਣਾ ਸੀ ਸਾਰੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਜਿਹੜੇ ਇਹਨਾਂ ਦਾ ਵਿਰੋਧ ਕਰਦੇ ਆ ਜਾਂ ਵਿਰੋਧੀ ਨੇ ਸਾਡੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਸੀ, ਤੁਹਾਡੇ ਜ਼ਰੀਏ ਦੱਸ ਰਿਹਾ।
ਸੋ ਉਹਨਾਂ ਬਾਰੇ ਕਾਫੀ ਪ੍ਰਚਾਰਿਆ ਜਾ ਰਿਹਾ ਕਿ ਬਾਹਰੀ ਉਮੀਦਵਾਰ ਨੇ, ਇਲਾਕੇ ਦੀ, ਏਰੀਏ ਦੀ, ਹਲਕੇ ਦੀ ਨੌਲੇਜ ਨਹੀਂ ਹੈ ਉਹਨਾਂ ਨੂੰ।
ਜੇ ਇਹ ਬਾਹਰੀ ਉਮੀਦਵਾਰ ਹੈ, ਮੈਨੂੰ ਇਹ ਦੱਸਣ ਪਹਿਲਾਂ ਆਪ ਵਾਲਿਆਂ ਦੀ ਬੀਬੀ ਜਿਹੜੀ ਉਰੇ ਐਮ ਐਸ ਪੀ ਵਾਲੀ ਹੈ, ਉਹ ਕਿੱਥੇ ਦੀ ਹੈ? ਮੈਨੂੰ ਦੱਸਣ। ਇਹ ਜਿਹੜਾ ਸਾਡੇ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਹੈ ਵੀ ਇਹ ਕਿੱਥੇ ਦੇ ਆ? ਇਹ ਵੀ ਪਟਿਆਲਾ ਜ਼ਿਲ੍ਹੇ ਦੇ ਆ।
ਜੀ।
ਜੇ ਇਹ ਇਹ ਮੈਨੂੰ ਦੱਸਣ ਇਹ ਕੰਗ ਸਾਹਿਬ ਕਿੱਥੇ ਦੇ ਆ, ਜਿਹੜੇ ਮਲਵਿੰਦਰ ਕੰਗ ਜੀ ਖੜੇ ਆ, ਇਹ ਕਿਤੇ ਪੰਜਾਬ ਦੇ ਇੱਥੇ ਦੇ ਆ? ਸੋ ਇਹ ਤਾਂ ਐਵੇਂ ਵਿਹਲੀਆਂ ਗੱਲਾਂ। ਇਹ ਤਾਂ ਫੇਰ ਬਲਜਿੰਦਰ ਸਿੰਗਲਾ ਜੀ ਤਾਂ ਚੰਡੀਗੜ੍ਹ ਰਹਿੰਦੇ ਆ।
ਪਹਿਲੀ ਵਾਰ
ਰਿਸ਼ਤੇਦਾਰੀਆਂ ਇਹਨਾਂ ਦੀਆਂ ਮੈਂ ਜਾਣਦਾ, ਰਿਸ਼ਤੇਦਾਰੀਆਂ ਇਹਨਾਂ ਦੀਆਂ ਖੈੜ ਖੈੜ 'ਚ ਵੀ ਆ, ਕੁਰਾਲੀ 'ਚ ਵੀ ਆ, ਮੇਰੇ ਮੋਰਿੰਡੇ 'ਚ ਵੀ ਆ। ਸੋ ਕਹਿਣ ਦਾ ਭਾਵ ਇਹਦਾ ਇੱਕ ਐਲੀਗੇਸ਼ਨ ਲਾਣਾ ਹੁੰਦਾ, ਦੂਸਰੇ ਬੰਦੇ ਨੂੰ ਛੋਟਾ ਕਰਕੇ ਆਪਦਾ ਆਪਣੇ ਆਪ ਨੂੰ ਬੜਾ ਸਮਝ ਸਮਝਾਉਣਾ ਹੁੰਦਾ, ਦੱਸਣਾ ਹੁੰਦਾ।
ਜੇ ਦੇਖਿਆ ਜਾ ਰਿਹਾ ਕਾਂਗਰਸ ਦੀ ਫੁੱਟ ਹੈ, ਉਹ ਕਿਤੇ ਹੱਦ ਤੱਕ ਕਹਿੰਦੇ ਪੂਰੀ ਖਤਮ ਹੀ ਹੋ ਰਹੀ ਹੈ। ਤੇ ਆਉਣ ਵਾਲੇ ਦਿਨ ਪੂਰੀ ਹੋ ਜਾਏਗੀ, ਮਤਲਬ ਚੁਣਾਵ ਹੋ ਜਾਓਗੇ।
ਕਾਂਗਰਸ ਕੋਈ ਕਾਂਗਰਸ ਦੇ ਕੋਈ ਫੁੱਟੇ ਨਹੀਂ ਹੈ। ਜਿਹੜੇ ਜਿਹੜੇ ਫੁੱਟ ਕਰੀ ਫਿਰਦੇ ਹੋਣਗੇ, ਆਪ ਦੀ ਹੋਊਗੀ ਉਹਨਾਂ ਦੀ। ਤੁਸੀਂ ਆਹ ਦੇਖੋ ਇਕੱਠ ਕਿੰਨਾ, ਤੁਸੀਂ ਤੁਹਾਡੇ ਸਾਹਮਣੇ ਆ, ਡੇਢ ਦੋ ਸੌ ਦੋ ਸੌ ਦੋ ਸੌ ਕਾਰ ਖੜੀ ਆ। ਇਹ ਫੁੱਟਾ ਕਿੱਥੇ? ਇਹ ਕੱਲੀ ਖਰੜ ਹਲਕੇ ਦੀ ਆ।
ਫੁੱਟ
ਵਿੱਚੇ ਖਰੜ ਦੇ ਵੀ ਆ, ਬੰਦਿਆਂ ਨੂੰ ਪੁੱਛ ਲਓ, ਵਿੱਚੇ ਇੱਧਰ ਖਿਦਰਾਬਾਦ ਸਾਰੇ ਪਾਸੇ ਦੇ ਆ। ਦੋਏ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਗੁਰਿੰਦਰ ਜੀ ਖੜੇ ਆ ਹਲਾਲਪੁਰ ਖੈੜ ਤੋਂ, ਬਲਾਕ ਪ੍ਰਧਾਨ ਮਦਨ ਜੀ ਖੜੇ ਆ। ਹਾਂਜੀ, ਜਿਹੜਾ ਜ਼ਿਲ੍ਹੇ ਦੇ ਐਸਸੀ ਸੈੱਲ ਦੇ ਚੇਅਰਮੈਨ ਹੈ ਉਹ ਬੂਥਗੜ੍ਹ ਜੀ, ਉਹ ਖੜੇ ਆ।
ਪਹਿਲੀ ਵਾਰ ਜਿਹੜਾ ਸਿੰਗਲਾ ਸਾਹਿਬ ਨੇ ਕੁਰਾਲੀ ਦੇ ਵਿੱਚ ਆਉਣਾ ਸੀ, ਬਾਕੀ ਜਿੰਨੇ ਵੀ ਆਗੂਆਂ ਨੇ ਰੋਡ ਸ਼ੋਅ ਕੀਤਾ ਕੁਰਾਲੀ ਦੇ ਵਿੱਚੋਂ ਹੋ ਕੇ ਗਏ ਆ, ਸਿਰਫ ਵਿਜੇਂਦਰ ਸਿੰਗਲਾ ਸਾਹਿਬ ਹੈ ਜਿਹੜੇ ਉਹ ਬਾਹਰੋਂ ਹੋ ਕੇ ਜਾ ਰਹੇ, ਤੇ ਉਹਨਾਂ ਦਾ ਜਿਹੜਾ ਸਵਾਗਤ ਵੀ ਤਿੰਨ ਜਗ੍ਹਾ ਕੀਤਾ ਜਾ ਰਿਹਾ। ਇੱਕ ਜਗ੍ਹਾ ਸ਼ਹਿਰੀ ਪ੍ਰਧਾਨ ਖੜੇ ਹੋ, ਤੁਸੀਂ ਖੜੇ ਹੋ, ਅੱਗੇ ਚਾਵਲਾ ਜੀ ਖੜੇ ਆ। ਇਹ ਫੁੱਟ ਨਹੀਂ ਹੈ ਤਾਂ ਹੋਰ ਕੀ ਹੈ ਜੀ?
ਕੋਈ ਫੁੱਟ ਨਹੀਂ ਹੈ। ਮੈਂ ਕੰਸਟੀਚੁਐਂਸੀ ਦਾ ਨੁਮਾਇੰਦਾ, ਮੈਂ ਆਪਦੀ ਕੰਸਟੀਚੁਐਂਸੀ ਦੇਖਦਾ, ਇੱਥੇ ਖੜਨਾ।
ਜੀ
ਜਿਹੜਾ ਪ੍ਰਧਾਨ ਹੈ ਉਹਨੇ ਮੋਹਾਲੀ ਤੋਂ ਲੈ ਕੇ ਸਾਰਾ ਜ਼ਿਲ੍ਹਾ ਦੇਖਣਾ ਹੈ ਜੀ, ਉਹਨੂੰ ਆਪਦੀ ਹਾਜ਼ਰੀ ਤਾਂ ਲਵਾਉਣੀ ਪੈਣੀ ਹੈ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ, ਮੈਂ ਆਪਦੀ ਕੰਸਟੀਚੁਐਂਸੀ ਦਾ।
ਜੀ
ਜਿਹੜੇ ਚਾਵਲਾ ਜੀ ਹੈ ਉਹਨਾਂ ਨੂੰ ਪੁੱਛ ਲਓ, ਸਾਰੇ ਇਕੱਠੇ ਆ। ਉਹ ਗਊ ਸੁਰੱਖਿਆ ਦੇ ਵਾਈਸ ਚੇਅਰਮੈਨ ਆ ਪੰਜਾਬ ਦੇ, ਉਹਨਾਂ ਨੇ ਪੰਜਾਬ ਵੱਲੋਂ ਆਪਦੀ ਦਿਖਾਣੀ ਹੈ। ਇਹਦੇ 'ਚ ਫੁੱਟ ਵਾਲੀ ਤਾਂ ਕੋਈ ਇਕੱਲੇ ਨਹੀਂ ਆਈ।
ਨਹੀਂ, ਫਿਰ ਤਿੰਨ ਜਗ੍ਹਾ ਸਵਾਗਤ ਕਿਉਂ ਹੈ ਸਰ?
ਤੁਸੀਂ ਤੁਸੀਂ ਸਵਾਗ ਸਵਾਗ ਸਵਾਗਤ ਮੇਰੀ ਆਏ ਦੱਸੋ, ਫਿਰ ਮੋਹਾਲੀ 'ਚ ਵੀ ਹੈ, ਮੋਹਾਲੀ 'ਚ ਵੀ ਹੋ ਰਿਹਾ, ਫਿਰ ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ?
ਸਵਾਗਤ ਇੱਕ ਜਗ੍ਹਾ ਨਹੀਂ ਕੀਤਾ ਜਾ ਸਕਦਾ? ਜੀ
ਉਹ ਆਪਦੇ ਹਲਕੇ ਵਾਸਤੇ ਕਰ ਰਹੇ ਆ ਨਾ ਸਿੱਧੂ ਸਾਹਿਬ।
ਜੀ।
ਮੇਰੇ ਮੇਰੇ ਹਲਕੇ ਦੇ ਜਿਹੜੇ ਮੇਰੀ ਕੰਸਟੀਚੁਐਂਸੀ ਦੇ ਆ, ਦੋ ਬਲਾਕਾਂ, ਦੋਏ ਬਲਾਕਾਂ ਦੇ ਪ੍ਰਧਾਨ ਖੜੇ ਆ, ਜ਼ਿਲ੍ਹੇ ਦਾ ਐਸਸੀ ਸੈੱਲ ਦਾ ਚੇਅਰਮੈਨ ਉਰੇ ਖੜਾ, ਬਾਕੀ ਵੱਖ-ਵੱਖ ਜ਼ਿਲ੍ਹੇ ਦੇ ਅਹੁਦੇਦਾਰ ਉਰੇ ਖੜੇ, ਮੇਰੇ ਨਾਲ ਖੜੇ ਆ।
ਚਰਚਾਵਾਂ ਇਹ ਵੀ ਤੇਜ਼ ਹੈ ਕਿ ਜਗਮੋਹਨ ਸਿੰਘ ਕੰਗ ਵਾਪਸ ਪਾਰਟੀ ਦੇ ਵਿੱਚ ਆ ਸਕਦੇ, ਜੇਕਰ ਕੱਲ ਨੂੰ ਵਿਜੇਂਦਰ ਸਿੰਗਲਾ ਸਾਹਿਬ ਉਹਨਾਂ ਨੂੰ ਲੈ ਕੇ ਆਉਂਦੇ ਆ, ਕਿਆ ਸਵਾਗਤ ਕੀਤਾ ਜਾਊਗਾ ਜੀ ਉਹਨਾਂ ਦਾ?
ਦੇਖੋ, ਇਹ ਤਾਂ ਪਬਲਿਕ ਆ, ਇਹਨਾਂ ਨੇ ਹੋ ਸਕਦਾ ਸਿੰਗਲਾ ਜੀ ਨੂੰ ਕਹਿ ਦਿੱਤਾ ਹੋਵੇ, ਜਿਹੜੇ ਮੇਰੇ ਨਾਲ ਪਿੰਡਾਂ ਦੇ ਪੰਚ ਸਰਪੰਚ ਆ ਉਹਨਾਂ ਨੇ ਕਹਿ ਦਿੱਤਾ ਹੋਵੇ, ਅਹੁਦੇਦਾਰਾਂ ਨੇ ਕਹਿ ਦਿੱਤਾ ਹੋਵੇ, ਕੋਈ ਉਹਨਾਂ ਵਾਸਤੇ ਤਿਆਰ ਨਹੀਂ ਹੈ।
ਜੀ
ਜੋ ਕਾਂਗਰਸ ਨੂੰ ਪਿਆਰ ਕਰਦੇ ਨੇ ਇਸ ਹਲਕੇ ਦੇ ਲੋਕ, ਚਾਹੇ ਤੁਸੀਂ ਪ੍ਰਧਾਨ ਦੀ ਗੱਲ ਕਰਦੇ ਆ ਜ਼ਿਲ੍ਹੇ ਦੀ, ਉਹਨੂੰ ਪੁੱਛ ਲਓ, ਚਾਹੇ ਤੁਸੀਂ ਚਾਵਲਾ ਜੀ ਦੀ ਗੱਲ ਕਰਦੇ ਉਹਨਾਂ ਨੂੰ ਪੁੱਛ ਲਓ। ਜਿਸ ਬੰਦੇ ਨੇ ਤੀਹ ਸਾਲ ਪਾਰਟੀ ਨੂੰ ਖਾਧਾ ਹੋਵੇ, ਪਾਰਟੀ ਨਾਲ ਕਿਆ ਬਿਹਾਰ ਉਹਦਾ ਚੰਗਾ ਸੀ ਬਾਈ ਚ ਸਰਕਾਰ ਛੱਡਣੀ, ਪਾਰਟੀ ਦੇ ਅਗੇਂਸਟ ਪੱਲੇ ਅੱਡਣੇ, ਕਾਂਗਰਸ ਪਾਰਟੀ ਦੇ ਸਾਡੇ ਇੱਥੇ ਦੇ ਉਸ ਵਕਤ ਦੇ ਮੁੱਖ ਮੰਤਰੀ ਦੇ ਅਗੇਂਸਟ ਪੱਲੇ ਅੱਡਣੇ, ਮੈਂ ਤਾਂ ਬਹੁਤ ਛੋਟੀ ਚੀਜ਼ ਹੈ।
ਜੀ ਬਿਲਕੁਲ ਬਿਲਕੁਲ
ਮੈਂ ਤਾਂ ਉਹਦੀ ਬਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਇਮਦਾਦ ਕਰੀ ਹੈ, ਕੁਛ ਨਾ ਕੁਛ ਉਹਦੀ ਇਮਦਾਦ ਕੀਤੀ ਹੈ। ਉਹ ਦੱਸੋ ਵੀ ਉਹ ਚੰਗੀ ਗੱਲ ਸੀ? ਜਦੋਂ ਪਾਰਟੀ ਨੂੰ ਲੋੜ ਸੀ, ਸਾਢੇ ਚੁਰੰਜਾ ਐਮਪੀ ਰਹਿ ਗਏ, ਸਾਡੇ ਉਰੇ ਅਠਾਰਾਂ ਐਮ ਰਹਿ ਗਏ ਐਮਐਲਏ, ਤਾਂ ਉਦੋਂ ਲੋੜ ਸੀ, ਉਦੋਂ ਨਾਲ ਨਹੀਂ ਖੜਿਆ।
ਜੀ,
ਅੱਜ ਤਾਂ ਉਹਨੂੰ ਲੋੜ ਹੈ, ਅੱਜ ਉਹ ਥੁੱਕ ਕੇ ਚੱਟਣਾ ਨਹੀਂ ਚਾਹੀਦਾ ਉਹਨੂੰ।
ਜੀ।
ਮੈਂ ਕਹਿੰਦਾ ਵੀ ਜਿੱਥੇ ਹੈਗਾ ਉਹਨੂੰ ਉੱਥੇ ਰਹਿਣਾ ਚਾਹੀਦਾ।
ਅੱਜ ਲੋਕ ਸਭਾ ਦੇ ਉਮੀਦਵਾਰ ਹੈ ਜਿਹੜੇ ਵਿਜੇਂਦਰ ਸਿੰਗਲਾ ਜੀ ਆ ਰਹੇ ਨੇ, ਉਹਨਾਂ ਦਾ ਸਵਾਗਤ ਦੇ ਲਈ ਕੀ ਕੀ ਤਿਆਰੀਆਂ ਕਰ ਰੱਖੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਚੱਲੇ ਆ ਸਵੇਰੇ ਮੋਹਾਲੀ ਤੋਂ, ਆਪਣੇ ਹਲਕੇ ਚੋਂ ਚੱਲੇ ਆ। ਵੱਖ-ਵੱਖ ਜਗ੍ਹਾ ਉਹਨਾਂ ਦੇ ਜਿਹੜੇ ਸਵਾਗਤ ਕੀਤੇ ਜਾ ਰਹੇ ਆ ਤੇ ਇਸੇ ਤਰੀਕੇ ਨਾਲ ਜਿਹੜਾ ਅਸੀਂ ਬੰਨ ਮਾਜਰੇ ਸਵਾਗਤ ਰੱਖਿਆ, ਇਸ ਤੋਂ ਬਾਅਦ ਸੋਲਖੀਆਂ ਸਾਹਿਬ ਤੇ ਹੋਰ ਭਰਤਗੜ੍ਹ ਸਾਰੇ ਲੋਕਾਂ ਨੇ ਜਿਹੜਾ ਵੱਖ-ਵੱਖ ਤਰੀਕੇ ਨਾਲ ਸਵਾਗਤ ਰੱਖਿਆ। ਅੱਜ ਬਹੁਤ ਭਾਰੀ ਉਤਸ਼ਾਹ ਹੈ ਲੋਕਾਂ 'ਚ ਕਿ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵਧੀਆ ਜੋ ਹਾਈ ਕਮਾਂਡ ਵੱਲੋਂ ਨੇਤਾ ਭੇਜਿਆ ਗਿਆ, ਸੂਝਵਾਨ ਪੜ੍ਹੇ ਲਿਖੇ ਵਿਜੇਂਦਰ ਸਿੰਗਲਾ ਜੀ, ਜੋ ਕਿ ਪਹਿਲਾਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ, ਪਿਛਲੀ ਸਰਕਾਰ 'ਚ ਸਾਡੇ ਮਿਨਿਸਟਰ ਰਹਿ ਚੁੱਕੇ, ਬਹੁਤ ਅੱਛੇ ਇਨਸਾਨ ਹੈ। ਸੋ ਅੱਜ ਲੋਕਾਂ 'ਚ, ਪਿੰਡਾਂ 'ਚ ਉਤਸ਼ਾਹ ਹੈ ਕਿ ਕੱਲੀ ਕੱਲੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਜਿਤਾਉਣਾ ਔਰ ਜੋ ਝਾੜੂ ਨੇ ਅੱਤਿਆਚਾਰ ਕੀਤੇ ਹੈ ਕਾਂਗਰਸ ਪਾਰਟੀ ਦੇ ਵਰਕਰਾਂ ਤੇ, ਉਹਨਾਂ ਦਾ ਲੇਖਾ ਜੋਖਾ ਜਿਹੜਾ ਹੈਗਾ ਅਸੀਂ ਹਰੇਕ ਤਰੀਕੇ ਨਾਲ ਪੂਰਾ ਕਰਾਂਗੇ।
ਕਹੀ ਜੀ ਤਿਆਰੀਆਂ ਕਰ ਰੱਖੀਆਂ ਇਸ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਜੀ?
ਕਾਂਗਰਸ ਪਾਰਟੀ ਨੇ ਪੂਰੀਆਂ ਤਿਆਰੀਆਂ ਕਰ ਰੱਖੀਆਂ। ਵੱਖ-ਵੱਖ ਪਿੰਡਾਂ ਦੇ ਵਿੱਚ, ਬੂਥਾਂ ਦੇ ਵਿੱਚ ਸਾਡੀਆਂ ਮਹਿਲਾਵਾਂ ਜਿਹੜੀਆਂ ਹੈਗੀਆਂ, ਇਹ ਸਾਡੇ ਯੂਥ ਦੇ ਸਾਥੀ, ਸਾਡੇ ਸੀਨੀਅਰ ਸਰਪੰਚ ਪੰਚ ਜਿਹੜੇ ਪਹੁੰਚੇ ਹੋਏ ਸਾਰੇ ਵੱਖ-ਵੱਖ ਕੋਨੇ-ਕੋਨੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਘਰ-ਘਰ ਜਾ ਕੇ ਵਿਜੇਂਦਰ ਸਿੰਗਲਾ ਜੀ ਦੀ ਜਿਹੜੀ ਗੱਲਾਂ ਰੱਖਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਾਰੀ ਵੋਟਾਂ ਨਾਲ ਜਿਹੜੀ ਹੈਗੀ ਹੈ ਜਿੱਤ ਹਾਸਲ ਕਰਨਗੇ।
ਆ ਵਿਰੋਧੀਆਂ ਦਾ ਦੋਸ਼ ਹੈ ਕਿ ਜਿਹੜੇ ਵਿਜੇਂਦਰ ਸਿੰਗਲਾ ਜੀ ਹੈ ਬਾਹਰਲੇ ਉਮੀਦਵਾਰ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਬਾਹਰਲਾ ਉਮੀਦਵਾਰ ਨਹੀਂ ਹੁੰਦਾ, ਜੋ ਉਮੀਦਵਾਰ ਬੈਸਟ ਕੈਂਡੀਡੇਟ ਹੋਵੇ ਉਸ ਕੈਂਡੀਡੇਟ ਨੂੰ ਜਿਹੜਾ ਹੈਗਾ ਉਤਾਰਿਆ ਜਾਂਦਾ। ਹੁਣ ਜਿਹੜੇ ਸਾਡੇ ਚੀਮਾ ਸਾਹਿਬ ਹੈ, ਇਹ ਗੁਰਦਾਸਪੁਰ ਚਲੇ ਗਏ।
ਹੂੰ
ਇਸੇ ਤਰੀਕੇ ਨਾਲ ਜਦੋਂ ਜਿੱਥੇ ਕੈਂਡੀਡੇਟ ਦੀ ਜ਼ਰੂਰਤ ਹੋਵੇ, ਜਿੱਥੇ ਕੈਂਡੀਡੇਟ ਫਿੱਟ ਆਉਂਦਾ ਹੋਵੇ, ਹਾਈ ਕਮਾਂਡ ਨੇ ਦੇਖਣਾ ਹੁੰਦਾ, ਉੱਥੇ ਉਸ ਕੈਂਡੀਡੇਟ ਨੂੰ ਦਿੰਦੇ ਆ। ਸੋ ਇਸ ਤਰੀਕੇ ਨਾਲ ਤੁਸੀਂ ਸੰਨੀ ਦਿਓਲ ਨੂੰ ਦੇਖੋ, ਚੱਕ ਕੇ ਗੁਰਦਾਸਪੁਰ ਤੇ ਬੀਜੇਪੀ ਨੇ ਲੜਾਇਆ।
ਹੂੰ ਉਧਰ ਦੇਖੋ।
ਸੋ ਇਸ ਤਰੀਕੇ ਨਾਲ ਕੋਈ ਵੀ ਬਾਹਰਲਾ ਕੈਂਡੀਡੇਟ ਨਹੀਂ, ਵਿਜੇਂਦਰ ਸਿੰਗਲਾ ਜੀ ਸਾਡੇ ਪੰਜਾਬ ਦੇ ਹੈ ਔਰ ਪੰਜਾਬ ਯੂਥ ਕਾਂਗਰਸ ਦੇ ਸਾਡੇ ਪ੍ਰਧਾਨ ਰਹੇ ਔਰ ਸਾਡੇ ਮਿਨਿਸਟਰ ਰਹੇ, ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਰਹੇ, ਬਿਲਕੁਲ ਸਾਡੇ ਆਪਣੇ ਹੈ ਔਰ ਪੰਜਾਬ ਦੇ ਕੋਨੇ-ਕੋਨੇ ਦੇ ਦਿਲਾਂ ਦੇ ਵਿੱਚ ਵਸਣ ਵਾਲੇ ਵਿਜੇਂਦਰ ਸਿੰਗਲਾ ਜੀ।
ਚਾਵਲਾ ਸਾਹਿਬ, ਕੀ ਕਾਰਨ ਹੈ ਜਿਹੜਾ ਇਕੱਠ ਬਾਹਰ ਰੱਖਿਆ ਗਿਆ, ਕੁਰਾਲੀ ਦੇ ਵਿੱਚ ਕਿਉਂ ਨਹੀਂ ਰੱਖਿਆ ਗਿਆ? ਬਾਕੀ ਜਿੰਨੇ ਵੀ ਉਮੀਦਵਾਰ ਆ ਕੁਰਾਲੀ ਦੇ ਵਿੱਚੋਂ ਹੋ ਕੇ ਨਿਕਲੇ ਆ।
ਦੇਖੋ, ਕੁਰਾਲੀ ਦੇ ਵਿੱਚ ਨਾ ਅੱਜ ਜਿਹੜਾ ਹੈਗਾ, ਕੁਰਾਲੀ ਦੇ ਵਿੱਚ ਜਿਹੜੀ ਬਾਰ-ਬਾਰ ਜਿਹੜੀ ਅਸੀਂ ਰੋਡ ਸ਼ੋਅ ਕੱਢਾਂਗੇ, ਉਹ ਥੋੜ੍ਹੇ ਦਿਨਾਂ ਤੱਕ ਦੁਬਾਰੇ ਕੱਢੂਗੇ। ਜਿਹੜਾ ਅੱਜ ਜਿਹੜਾ ਹੈਗਾ ਦਰਸ਼ਨ ਕਰਨ ਜਾ ਰਹੇ ਆ ਮਾਤਾ ਨੈਣਾ ਦੇਵੀ ਜੀ ਦੇ ਸ੍ਰੀ ਅਨੰਦਪੁਰ ਸਾਹਿਬ ਦੇ। ਸੋ ਇਸ ਕਰਕੇ ਜਿਹੜਾ ਕਿ ਸਾਡਾ ਜਿਹੜਾ ਰੂਟ ਪ੍ਰੋਗਰਾਮ ਜਿਹੜਾ ਪਲਾਨ ਬਣਿਆ, ਉਹ ਬਾਈਪਾਸ ਦਾ ਹੀ ਬਣਿਆ ਹੈਗਾ। ਇਸ ਤਰੀਕੇ ਨਾਲ ਸ਼ਹਿਰ ਦੇ ਵਿੱਚ ਜਾਣ ਨਾਲ ਬੜੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੀਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਪ੍ਰੋਗਰਾਮ ਰੱਖੇ ਜਾਣਗੇ।
ਜਿਹੜੇ ਕਾਂਗਰਸੀ ਵੱਡੇ ਵੱਡੇ ਲੀਡਰ ਕਾਂਗਰਸ ਨੂੰ ਛੱਡ ਕੇ ਬੀਜੇਪੀ ਨਾਲ ਰਲ ਗਏ ਹੈ, ਕਿਆ ਉਸ ਦੇ ਨਾਲ ਕਾਂਗਰਸ ਨੂੰ ਫਰਕ ਪਵੇਗਾ ਜੀ?
ਦੇਖੋ, ਕੋਈ ਲੀਡਰ ਕਿਸੇ ਪਾਰਟੀ ਨਾਲ ਚਲੇ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਲੀਡਰ ਨਾਲ ਹਮੇਸ਼ਾ ਕਦੇ ਕੋਈ ਵੋਟ ਨਹੀਂ ਜਾਂਦੀ, ਕਿਉਂਕਿ ਲੀਡਰ ਨੂੰ ਲੋਕ ਲੀਡਰ ਬਣਾਉਂਦੇ ਆ, ਇਹ ਵਰਕਰ, ਇਹ ਵੋਟਰ ਉਹਨੂੰ ਲੀਡਰ ਬਣਾਉਂਦੇ ਆ। ਸੋ ਜਿਹੜੀ ਵੋਟਰਾਂ ਦੀ ਆਪਣੀ ਪਛਾਣ ਹੈ, ਉਹ ਅੱਜ ਵੀ ਸਾਡੇ ਖੂਨ ਦੇ ਵਿੱਚ ਕਾਂਗਰਸ ਪਾਰਟੀ ਦੀ ਹੈਗੀ ਹੈ। ਕੱਲੇ ਕੱਲੇ ਵਰਕਰ ਨੇ ਕਾਂਗਰਸ ਪਾਰਟੀ ਨੂੰ ਵੋਟ ਪਾਣੀ ਹੈ। ਜਿਹੜੇ ਲੀਡਰ ਚਲੇ ਗਏ ਮੌਕਾ ਪ੍ਰਸਤ, ਉਹਨਾਂ ਨੂੰ ਕਿਸੇ ਵੀ ਕੀਮਤ ਪਰ ਜਿਹੜਾ ਹੈਗਾ ਲੋਕਾਂ ਨੇ ਬਖਸ਼ਣਾ ਨਹੀਂ।
ਮੈਂ ਦੋ ਤੁਸੀਂ ਰਹਿਣ ਦਿਓ, ਮੇਰੇ ਕਰਨੇ ਆਣ ਦਿਓ। ਗੱਲ ਕਰੀਏ ਕੁਰਾਲੀ ਸ਼ਹਿਰ ਦੀ, ਇਕਜੁੱਟਤਾ ਜਿਹੜੀ ਕਾਂਗਰਸ ਆਗੂਆਂ ਦੇ ਵਿੱਚ ਨਹੀਂ ਨਜ਼ਰ ਆ ਰਹੀ। ਤਿੰਨ ਜਗ੍ਹਾ ਜਾ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਸਵਾਗਤ ਕੀਤਾ ਜਾ ਰਿਹਾ, ਇੱਕ ਪਾਸੇ ਟਿੰਕੂ ਜੀ ਖੜੇ ਆ, ਦੂਜੇ ਪਾਸੇ ਸ਼ਹਿਰੀ ਪ੍ਰਧਾਨ ਖੜੇ ਨੇ, ਤੀਜੇ ਪਾਸੇ ਤੁਹਾਡਾ ਟੈਂਟ ਲੱਗਿਆ ਹੋਇਆ। ਲੱਗਦਾ ਨਹੀਂ ਕਿ ਜਿਹੜਾ ਇਹ ਭੇਦਭਾਵ ਹੈ, ਇਹ ਆਪਸ ਦੇ ਵਿੱਚ ਟਕਰਾਓ ਹੈ, ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ ਜੀ?
ਕੋਈ ਭੇਦਭਾਵ ਨਹੀਂ ਹੈਗਾ। ਸਾਡਾ ਇਕੱਠ ਇੰਨਾ ਕੁਰਾਲੀ ਸ਼ਹਿਰ ਦੇ ਵਿੱਚ, ਉਤਸ਼ਾਹ ਹੀ ਇੰਨਾ ਲੋਕਾਂ ਨੂੰ ਕਿ ਇੱਕ ਜਗ੍ਹਾ ਇੰਨਾ ਇਕੱਠ ਨਹੀਂ ਕਰ ਸਕਦੇ, ਤੇ ਅਸੀਂ ਇਸ ਕਰਕੇ ਅਸੀਂ ਚਾਰ ਜਗ੍ਹਾ ਇਕੱਠ ਕਰਕੇ ਵਿਜੇਂਦਰ ਸਿੰਗਲਾ ਜੀ ਨੂੰ ਦੱਸਿਆ ਕਿ ਸਾਡੇ ਕੁਰਾਲੀ ਦੇ ਵਿੱਚ ਖਾਸ ਤੌਰ ਤੇ ਕਿੰਨਾ ਲੋਕਾਂ 'ਚ ਉਤਸ਼ਾਹ ਹੈ। ਇਸ ਕਰਕੇ ਸਾਡੀ ਚਾਰ ਜਗ੍ਹਾ ਪਰ ਜਿਹੜਾ ਹੈਗਾ ਵੱਖ-ਵੱਖ ਜਗ੍ਹਾ ਤੇ ਤੁਹਾਡਾ ਸਵਾਗਤ ਕਰਕੇ ਵੀ ਸਾਡਾ ਜਿਹੜਾ ਹਾਲੇ ਵੀ ਕਾਫੀ ਇਕੱਠ ਜਿਹੜਾ ਹੈਗਾ ਸ਼ਹਿਰਾਂ ਦੇ ਵਿੱਚ ਨਾ ਜਾਣ ਕਰਕੇ ਅੱਜ ਰਹਿ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸ਼ਹਿਰ ਦੇ ਵਿੱਚ ਦੇਖ ਲਿਓ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ।
ਲਾਸਟ ਸਵਾਲ ਹੈ ਜੀ, ਸੁਣਨ ਦੇ ਵਿੱਚ ਆ ਰਿਹਾ ਹੈ ਕਿ ਵਿਜੇ ਇੰਦਰਾ ਸਿੰਗਲਾ ਸਾਹਿਬ ਹੈ ਜਿਹੜੇ, ਉਹ ਜਗਮੋਹਨ ਸਿੰਘ ਕੰਗ ਨੂੰ ਵਾਪਸ ਪਾਰਟੀ ਦੇ ਵਿੱਚ ਲਿਆ ਰਹੇ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਜਿਹੜਾ ਹਲਕੇ ਦੇ ਆਗੂ ਹੈ ਸਵਾਗਤ ਕਰਨਗੇ ਉਹਨਾਂ ਦਾ?
ਦੇਖੋ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਵਿਜੇਂਦਰ ਸਿੰਗਲਾ ਜੀ ਇਸ ਤਰ੍ਹਾਂ ਦੀ ਮਤਲਬ ਮੇਰਾ ਖਿਆਲ ਹੈ ਨਹੀਂ ਗੱਲ ਕਰਨਗੇ। ਅੱਜ ਜਿਹੜਾ ਜਗਮੋਹਨ ਸਿੰਘ ਕੰਗ ਨੇ ਕਾਂਗਰਸ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਮੁੱਖ ਮੰਤਰੀ ਪੰਜਾਬ ਮੌਜੂਦਾ ਜਦੋਂ ਸੀਗੇ ਚਰਨਜੀਤ ਚੰਨੀ, ਉਹਨਾਂ ਦੇ ਹਲਕੇ 'ਚ ਜਾ ਕੇ ਉਹਨਾਂ ਦੀ ਵਿਰੋਧਤਾ ਕੀਤੀ, ਕਾਂਗਰਸ ਪਾਰਟੀ ਦੀ ਨਿਖੇਧੀ ਕੀਤੀ। ਸੋ ਇਸ ਤਰ੍ਹਾਂ ਦੇ ਬੰਦੇ ਨੂੰ ਕਿਸੇ ਵੀ ਕੀਮਤ ਪਰ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ। ਅੱਜ ਉਹ ਲੇਲੜੀਆਂ ਕੱਢ ਰਹੇ ਹੈ ਵੀ ਮੈਨੂੰ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਤੋਂ ਲਿਆ ਜਾਵੇ, ਜਦ ਕਿ ਲੋਕਾਂ ਦੀ ਹਲਕੇ ਦੀ ਇੱਕੋ ਆਵਾਜ਼ ਹੈ। ਇਹ ਉਹ ਤੇ ਡਰ ਕੇ ਕੋਈ ਆਵਾਜ਼ ਨਹੀਂ ਹੈ, ਲੋਕਾਂ ਨੇ ਸਤੇ ਹੋਇਆਂ ਨੇ ਆਵਾਜ਼ ਕੱਢੀ ਹੈ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਦੁਬਾਰਾ ਤੋਂ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਕੀਮਤ ਪਰ ਵੀ ਨਹੀਂ ਲੈਣਾ ਚਾਹੀਦਾ ਔਰ ਨਾ ਹੀ ਲਵਾਂਗੇ। ਤਮਾਮ ਵਰਕਰ ਸਾਡੇ, ਤਮਾਮ ਲੀਡਰ, ਤਮਾਮ ਸਰਪੰਚ ਪੰਚ ਦੀ ਇੱਕੋ ਆਵਾਜ਼ ਹੈ ਕਿ ਅਸੀਂ ਇਸ ਤਰ੍ਹਾਂ ਦੇ ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਬੰਦਿਆਂ ਨੂੰ ਕਿਸੇ ਵੀ ਕੀਮਤ ਪਾਰਟੀ 'ਚ ਨਹੀਂ ਲੈਣਾ।
ਜੇਕਰ ਆਉਂਦੇ ਆ ਫੇਰ ਵੀ, ਫਿਰ ਤੁਹਾਡਾ ਕੀ ਸਟੈਂਡ ਹੋਊਗਾ ਜੀ?
ਜੇਕਰ ਆਉਂਦੇ ਆ, ਪਾਰਟੀ ਹਾਈ ਕਮਾਂਡ ਨੂੰ ਫਿਰ ਅਸੀਂ ਪੁੱਛਾਂਗੇ, ਉਹ ਤੇ ਬਾਅਦ ਤੁਹਾਡੇ ਨਾਲ ਅਗਲੀ ਗੱਲ ਕਰੂੰਗੇ। ਆਉਣ ਵਾਲੇ ਸਮੇਂ 'ਚ ਹਲੇ ਬਿਲਕੁਲ ਨਹੀਂ ਆਏ। ਆਪਾਂ ਐਵੇਂ ਅਗਲੇ ਨੂੰ ਹਾਈਲਾਈਟ ਕਰ ਦਈਏ ਮੀਡੀਆ 'ਚ ਵੀ ਉਹ ਆ ਰਹੇ ਜੀ, ਉਹ ਚਲੇ ਗਏ ਜੀ। ਨਾ ਤਾਂ ਉਹ ਸ਼ੇਰ ਹੈ, ਨਾ ਉਹ ਗਿੱਦੜ ਹੈ, ਉਹ ਇੱਕ ਆਮ ਇਨਸਾਨ ਹੈ, ਅਸੀਂ ਵੀ ਆਮ ਇਨਸਾਨ ਹੈ। ਸੋ ਸਾਨੂੰ ਅੱਜ ਪਾਰਟੀ ਦੇ ਕੰਮ ਦੀ ਸਭ ਤੋਂ ਪਹਿਲ ਜਿਹੜੀ ਹੈਗੀ ਹੈ, ਅਸੀਂ ਪਾਰਟੀ ਦਾ ਕੰਮ ਕਰਕੇ ਵਿਜੇਂਦਰ ਸਿੰਗਲਾ ਜੀ ਨੂੰ ਬਹੁਤ ਭਾਰੀ ਵੋਟਾਂ ਨਾਲ ਜਿਤਾਉਣਾ। ਔਰ ਹਰ ਵਾਰ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਦ ਜਦ ਲੋਕ ਸਭਾ ਦੀ ਵੋਟਾਂ ਆਈਆਂ, ਨੌ ਵਿਧਾਨ ਸਭਾ ਹਲਕਿਆਂ 'ਚੋਂ ਸਭ ਤੋਂ ਵੱਧ ਵੋਟਾਂ ਨਾਲ ਸਾਡੇ ਖਰੜ ਤੇ ਮੋਹਾਲੀ ਦੇ ਵਿੱਚੋਂ ਲੀਡ ਮਿਲਦੀ ਹੈ। ਇਸ ਵਾਰ ਵੀ ਖਰੜ ਤੇ ਮੋਹਾਲੀ ਦੇ ਵਿੱਚ ਜ਼ਿਆਦਾ ਸਭ ਤੋਂ ਵਿਜੇਂਦਰ ਸਿੰਗਲਾ ਜੀ ਨੂੰ ਲੀਡ ਮਿਲੂਗੀ। ਮੈਂ ਆਪਣੇ ਵੱਲੋਂ, ਆਪਣੀ ਤਮਾਮ ਪਾਰਟੀ ਵੱਲੋਂ, ਮਹਿਲਾ ਸ਼ਕਤੀ ਵੱਲੋਂ ਵਿਸ਼ਵਾਸ ਦਿਵਾਉਂਦਾ।
ਧੰਨਵਾਦ।